ਸਭ ਤੋਂ ਪਹਿਲਾਂ ਤਾਂ ਦਾਸ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਹੈ ਕਿ ਜਿਉ ਗੁਨਾਦਿਤ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ ਕਿ ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਵੱਖ-ਵੱਖ ਰਿਆਸਤਾਂ ਤੋਂ ਵੱਖ-ਵੱਖ ਸ਼ਹਿਰਾਂ ਤੋਂ ਜਿਹੜੀਆਂ ਸਿੱਖ ਸੰਗਤਾਂ 3000 ਦੇ 3000 ਦੇ 3000 ਦੇ ਕਰੀਬ ਵਾਗੇ ਬਾੜ ਦੇ ਰਾਹੀਂ ਭਾਰਤ ਸਰਕਾਰ ਨੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਹੈ ਉਹਨਾਂ ਨੂੰ ਅਸੀਂ 4 ਨਵੰਬਰ ਨੂੰ ਵਾਗਾ ਬਾਰਡਰ ਤੇ ਉਹਨਾਂ ਨੂੰ ਅਸੀਂ ਇਹ ਜੀਆ ਨੂੰ ਆਖਾਂਗੇ ਉਹਨਾਂ ਨੂੰ ਰਿਸਿਵ ਕਰਾਂਗੇ ਦਾਸ ਦੇ ਨਾਲ ਪੂਰੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਈਵੈਕਿਊ ਟ੍ਰਸਟ ਪ੍ਰਾਪਰਟੀ ਬੋਰਡ ਉਹਨਾਂ ਦੇ ਐਡੀਸ਼ਨਲ ਸਕੱਤਰ ਚੇਅਰਮੈਨ ਸਾਹਿਬ ਹਿੰਦੂ ਭਾਈਚਾਰਾ ਸਿੱਖ ਭਾਈਚਾਰਾ ਮੁਸਲਮਾਨ ਭਾਈਚਾਰਾ 크੍ਰਿਸਚੀਅਨ ਭਾਈਚਾਰਾ ਸਾਰੇ ਮਿਲ ਕੇ ਤੁਹਾਡਾ ਸਵਾਗਤ ਕਰਾਂਗੇ ਫਿਰ ਆਪ 5 ਨਵੰਬਰ ਨੂੰ ਗੋਨਾਰਕ ਪਾਤਸ਼ਾਹ ਦਾ ਗਨਾਰਦ ਦੇਵ ਜੀ ਦਾ ਜਿਹੜਾ ਅਸੀਂ ਪ੍ਰਕਾਸ਼ ਤਿਆੜਾ ਬਣਾਣਾ ਹੈ ਦਿਨ ਦੇ ਟਾਈਮ ਨਗਰ ਕੀਰਤਨ ਔਰ ਸ਼ਾਮ ਨੂੰ ਆਪਾਂ ਭੋਗ ਸਾਹਿਬ ਹੋਣਗੇ ਸੋ ਉਸੇ ਤਿਕਾਣਾ ਸੱਚਾ ਫਿਰ ਅਗੇ ਚਾਹੇ ਪਾਣ ਗਿਆ ਸੱਚਾ ਸੋਦਾ ਗੁਰਦੁਆਰਾ ਪੰਜਾ ਸਾਹਿਬ ਗੁਰਦੁਆਰਾ ਸਿਦ ਰੋੜੀ ਸਾਹਿਬ ਗੁਰਦੁਆਰਾ ਸਿਦ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਫਿਰ ਆਖਰੀ ਜਿਹੜੇ ਦੂਤ ਤਿੰਨ ਦਿਨ ਦੇ ਤੁਸੀਂ ਦੋ ਹੌੜ ਡੇੜਾ ਸਭ ਰੁਕੋਗੇ ਸੋ ਸਭ ਸੰਗਤਾਂ ਦਾ ਅਸੀਂ ਇੱਥੇ ਸਾਰੀ ਪਾਕਿਸਤਾਨੀ ਜਿਹੜੀ ਸਾਡੀ ਆਵਾਮ ਹੈ ਪਾਕਿਸਤਾਨੀ ਸਾਡਾ ਜਿਹੜਾ ਪਾਈਚਾਰ ਆਇਆ ਥੋੜਾ ਸੰਤਾ ਦਾ ਇੱਥੇ ਇੰਤਜ਼ਾਰ ਕਰ ਰਿਹਾ ਕਿ ਤੁਸੀਂ ਆਓ ਅਰਦਾਸਾ ਕਰ ਰਹੇ ਹੈ ਕਿ ਤੁਸੀਂ ਸੁੱਖ ਤੇ ਨਾਲ ਸ਼ਾਂਤੀ ਦੇ ਨਾਲ ਲਾਓ ਵਾਰਿਸ ਦੇ ਕੇ ਨਾਲ ਤਪੀਆਂ ਬਨੂ ਕਾਮਨਾ ਵਧੀਆ ਅਗਾਸਾ ਵੀ ਕਰੋ ਤੇ ਖੁਸ਼ੀਆਂ ਖੇੜਿਆਂ ਦੇ ਨਾਲ ਵਾਪਸ ਜਾਓ ਬਟ ਮੈਨੂੰ ਦੁੱਖ ਵੀ ਹੋ ਰਿਹਾ ਹੈ ਕਿ ਜਿੱਥੇ ਉਪਰਾਲਾ ਕੀਤਾ ਜਾ ਰਿਹਾ ਹੈ ਸੰਤਾ ਨੂੰ ਮਿਛੜਿਆ ਹਸਾਨੇ ਦੇ ਨਾਲ ਮਿਲਾਣ ਦੀ ਉੱਥੇ ਹੀ ਕੁਝ ਇੰਡੀਅਨ ਮੀਡੀਆ ਦੇ ਅਖਬਾਰ ਡਿਜੀਟਲ ਚੈਨਲਸ ਔਰ ਕੁਝ ਜਿਲੇ ਮੀਡੀਆ ਹਾਊਸਸ ਦੇ ਇੱਕ ਨੈਗੇਟਿਵਿਟੀ ਫੈਲਾ ਰਹੇ ਨੇ ਇੱਕ ਬੰਦ ਫੀ ਪ੍ਰੋਪਗੈਂਡਾ ਕਰ ਕੁਝ ਜਗ੍ਹਾ ਤੇ ਦਾਸ ਦੇ ਨਾਮ ਦੇ ਨਾਲ ਕੁਝ ਜਗ੍ਹਾ ਤੇ ਇਵੈਕਟਿਵ ਟਰਸਟ ਬੋਰਡ ਦੇ ਨਾਲ ਕੁਝ ਜਗ੍ਹਾ ਤੇ ਪਾਕਿਸਤਾਨ ਸਰਕਾਰ ਲੋ ਸੁਸੰਗਤ ਜੀ ਮੈਂ ਤੁਹਾਨੂੰ ਸਪਸ਼ਟ ਕਰਦਾ ਕਿ ਪਾਕਿਸਤਾਨ ਸਿਰ ਗੁਰਦੁਆਰਾ ਪ੍ਰਬੰਧਕ ਕਮੇਟੀ ਇਵੈਕਟਿਵ ਟਰਸਟ ਪ੍ਰੋਪਰਟੀ ਬੋਰਡ ਪੰਜਾਬ ਸਰਕਾਰ ਸਾਡੀ ਕੇਂਦਰ ਦੀ ਸਰਕਾਰ ਸਾਡੇ ਲੋਕ ਕੋਈ ਸ਼ਰਤ ਨਹੀਂ ਹੈ ਅਸੀਂ ਬਾਹ ਖੋਲ ਕੇ ਅੱਖਾ ਬਚਾ ਕੇ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ ਜਿਹੜਾ ਵੀ ਗੁਰੂ ਘਰ ਦਾ ਪ੍ਰੇਮੀ ਜਿਹੜਾ ਵੀ ਯਾਤਰੀ ਜਿਹੜਾ ਵੀ ਸ਼ਰਧਾਲੂ ਵਾਗੇ ਦੀ ਰਾਈ 4 ਤਾਰੀਖ ਨੂੰ ਪਾਕਿਸਤਾਨ ਦੀ ਸਰਹੱਦ ਕ੍ਰਾਸ ਕਰਕੇ ਪਾਕਿਸਤਾਨ ਪਹੁੰਚੇਗਾ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਹੋਏ ਜੀ ਮੈਂ ਇੱਕ ਚੀਜ਼ ਇੱਥੇ ਸਪਸ਼ਟ ਕਰ ਦਿਆਂ ਕਿ ਜਿਹੜਾ ਗੁਰਨਾਣਕ ਪਾਤਸ਼ਾਹ ਦਾ ਅਸੀਂ ਪ੍ਰਕਾਸ਼ ਤਿਹਾਰਾ ਮਨਾਉਣ ਜਾ ਰਹੇ ਹਾਂ ਇਹ ਪ੍ਰਕਾਸ਼ ਤਿਹਾਰਾ ਭਾਰਤ ਅਜ ਵੀ ਇਸੇ ਤਰੀਕੇ ਨਾਲ ਦੁਨੀਆ ਦੇ ਵੱਖ-ਵੱਖ ਇਲਾਕਿਆਂ 'ਚ 5 ਨਵੰਬਰ ਨੂੰ ਮਨਾਇਆ ਜਾ ਰਿਹਾ ਹੈ ਸੋ ਅਸੀਂ ਪਾਕਿਸਤਾਨ 'ਚ 5 ਨਵੰਬਰ ਨੂੰ ਮਨਾਵਾਂਗੇ ਅਸੀਂ ਕੋਈ ਸ਼ਰਤ ਨਹੀਂ ਰੱਖੀ ਸਕਦਾ ਸਾਰੀਆਂ ਜਿਹੜੀਆਂ ਆਂਗੀਆਂ ਤੋਂ ਅਸੀਂ ਜੀ ਆਣੂ ਆਖਾਂਗੇ ਪਰ ਖਾਸ ਕਰਕੇ ਮੀਡੀਆ ਦੇ ਚੈਨਲ ਇਸ ਵਕਤ ਇੱਕ ਮੰਨਫੀ ਪ੍ਰੋਪਗੈਂਡਾ ਕਾਰਨ ਇੱਕ ਸੰਕਤਾ ਦੇ ਕਿ ਉਹਨਾਂ ਨੂੰ ਡਰਾ ਰਹੇ ਹੋ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਸੰਗਤਾਂ ਨੂੰ ਮਤ ਡਰਾਓ ਅਗਰ ਸੰਗਤ ਅੜਾ ਚਾਹੀਏ ਤੇ ਇਹਦੇ ਉੱਚ ਅਧਿਕਾਰੀਆਂ ਦੇ ਨਾਲ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰੋ ਸਾਜ਼ਿਸ਼ ਨਾ ਕਰੋ ਬਾਫੀ ਤਰਤੋਂ ਕੰਡਾ ਨਾ ਕਰੋ ਸੁਸੰਗਤ ਜੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਦਾਸ ਅਤੇ ਪੂਰਾ ਸਿੱਖ ਪਾਈਚਾਰਾ ਤੁਹਾਨੂੰ ਆਪਾਂ 4 ਨਵੰਬਰ ਨੂੰ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਵਾਸਤੇ ਲੰਕਾੜਾ ਸਾਹਿਬ ਦੇ ਦਰਸ਼ਨਾਂ ਵਾਸਤੇ ਪੰਜਾਬ ਸਾਹਿਬ ਦੇ ਦਰਸ਼ਨਾਂ ਵਾਸਤੇ ਡੇਰਾ ਸਾਹਿਬ ਦੇ ਦਰਸ਼ਨਾਂ ਵਾਸਤੇ ਅਸੀਂ ਤੁਹਾਨੂੰ ਵਾਗੇ ਦੀ ਤਰ੍ਹਾਂ ਤੁਰੇ ਸੀ ਕਰਾਂਗੇ ਔਰ ਫਿਰ ਆਪ ਅੱਗੇ ਚੱਲੇ ਪਾਵਾਂਗੇ ਪੋਚੂ ਦੀ ਖੇਮਾ ਵੰਗ ਦੀ ਕਾ ਖਾਲਸਾ ਵੰਗ ਦੀ